ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਰਨਲ ਬਾਠ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਉਹਨਾਂ ਦੀ ਧਰਮ ਪਤਨੀ ਵੱਲੋਂ ਵਾਰ-ਵਾਰ ਪੰਜਾਬ ਪੁਲਿਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਸੱਟਾਂ ਮਾਰੀਆਂ ਕਰਨਲ ਬਾਠ ਦੇ ਲੜਕੇ ਨੂੰ। 13-14 ਮਾਰਚ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਵਿਰੋਧ ਕੀਤਾ ਜਾ ਰਿਹਾ ਹੈ। ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਕਿ ਮੈਂ ਰਾਣੀ ਦੀ ਝਾਂਸੀ ਹਾਂ, ਜਿੰਨੀ ਦੇਰ ਤੱਕ ਇਹ 12 ਪੁਲਿਸ ਮੁਲਾਜ਼ਮ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਜਾਂਦੇ, ਓਨੀ ਦੇਰ ਤੱਕ ਮੈਂ ਚੈਨ ਨਾਲ ਨਹੀਂ ਬੈਠਾਂਗੀ। ਇੱਕ ਪਾਸੇ ਕਰਨਲ ਬਾਠ ਦੀ ਧਰਮ ਪਤਨੀ, ਕਰਨਲ ਬਾਠ, ਕਰਨਲ ਦਾ ਲੜਕਾ ਤੇ ਦੂਸਰੇ ਪਾਸੇ ਸਮੁੱਚੀਆਂ ਪਾਰਟੀਆਂ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਜਿਹੜੀ ਪਾਰਟੀ ਹੈ, ਉਹ ਵੀ ਕਰਨਲ ਬਾਠ ਦੇ ਹੱਕ ਵਿੱਚ ਖੜ੍ਹ ਗਈ ਹੈ। ਲੇਕਿਨ ਪੁਲਿਸ ਨੇ ਵੀ ਵੱਡੇ ਸਬੂਤ ਜਿਹੜੇ ਨੇ ਉਹ ਸਾਹਮਣੇ ਰੱਖ ਦਿੱਤੇ ਨੇ, ਯਾਨੀ ਕਿ ਸੀਸੀਟੀਵੀ ਦੀਆਂ ਜਿਹੜੀਆਂ ਫੋਟੋਜ਼ ਨੇ, ਉਹਨਾਂ ਨੇ ਇੱਕ ਵਾਰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਅਸਲ ਦੇ ਵਿੱਚ ਗਲਤ ਅਸੀਂ ਨਹੀਂ, ਕਰਨਲ ਬਾਠ ਦਾ ਲੜਕਾ ਸੀ। ਹਾਲਾਂਕਿ ਅਸੀਂ ਕਰਨਲ ਸਾਹਿਬਾਨ ਅਤੇ ਉਸ ਦੇ ਪੂਰੇ ਪਰਿਵਾਰ ਦੀ ਇੱਜ਼ਤ ਕਰਦੇ ਹਾਂ, ਕਿਉਂਕਿ ਇਹਨਾਂ ਦੀ ਬਦੌਲਤ ਦੇਸ਼ ਜਿਹੜਾ ਹੈ ਬਚਿਆ ਹੈ, ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਦੇ ਨੇ। ਲੇਕਿਨ ਪੁਲਿਸ ਮੁਲਾਜ਼ਮ ਵੱਲੋਂ ਇੱਕ ਸੀਸੀਟੀਵੀ ਫੁਟੇਜ ਜਿਹੜੀ ਹੈ ਦਿੱਤੀ ਗਈ ਹੈ, ਭਾਵੇਂ ਐਫਆਈਆਰ ਕੱਟ ਦਿੱਤੀ ਗਈ ਹੈ, ਇਹਨਾਂ 12 ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਜਿਹੜਾ ਰੌਣੀਕੇ ਐਸਐਚਓ ਹੈ, ਇਹ ਉਹੀ ਹੈ ਜਿਸ ਨੇ ਭਵਗਿਰਤ ਬੱਚੇ ਜਿਹੜਾ ਅਗਵਾ ਹੋਇਆ ਸੀ ਹਲਕਾ ਲੁਧਿਆਣੇ ਸੀਆਂ ਦੋਧ ਪਿੰਡ ਦੇ ਵਿੱਚੋਂ, ਉਹ ਅਗਵਾ ਬੱਚੇ ਨੂੰ ਛਡਾਉਣ ਦੇ ਵਿੱਚ ਐਸਐਚਓ ਰੌਣੀਕੇ ਦਾ ਬੜਾ ਵੱਡਾ ਹੱਥ ਦੱਸਿਆ ਜਾਂਦਾ ਹੈ। ਇਹਨਾਂ ਦੇ ਜਿਹੜੇ ਸਾਥੀ ਸੀ, ਜਦੋਂ ਇਨਕਾਊਂਟਰ ਹੋਇਆ ਤੇ ਇਹਨਾਂ ਦੇ ਸੱਟਾਂ ਵੀ ਲੱਗੀਆਂ, ਥੋੜ੍ਹੀਆਂ ਬਹੁਤੀਆਂ ਗੋਲੀਆਂ ਦੇ ਸ਼ਰੇ ਵੀ ਲੱਗੇ। ਲੇਕਿਨ ਜਿਹੜੀ ਸੀਸੀਟੀਵੀ ਫੁਟੇਜ ਹੈ, ਉਸ ਦੇ ਵਿੱਚ ਇਹ ਦਿਖਾਈ ਦੇ ਰਿਹਾ ਹੈ ਕਿ ਪਹਿਲਾਂ ਜਿਹੜਾ ਪਲਟਵਾਰ ਕੀਤਾ ਗਿਆ ਕਰਨਲ ਦੇ ਮੁੰਡੇ ਵੱਲੋਂ, ਉਸ ਨੇ ਥੱਪੜ ਮਾਰਿਆ, ਫਿਰ ਥੱਪੜ ਮਾਰਨ ਦੇ ਨਾਲ ਜਿਹੜਾ ਹੈ ਮਾਮਲਾ ਗਰਮ ਹੋ ਗਿਆ। ਇਹ ਹੁਣ ਜਿਹੜੇ ਉਹ 12 ਮੁਲਾਜ਼ਮ ਨੇ, ਉਹਨਾਂ ਦੇ ਵਕੀਲ ਕਹਿ ਰਹੇ ਨੇ, ਇਹ ਪੰਜਾਬ ਪੁਲਿਸ ਕਹਿ ਰਹੀ ਹੈ। ਹਾਲਾਂਕਿ ਸਬੂਤ ਜਿਹੜੇ ਨੇ ਇਕੱਠੇ ਕਰਕੇ ਅਦਾਲਤ ਨੂੰ ਭੇਜ ਦਿੱਤੇ ਗਏ ਨੇ। ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਵੱਲੋਂ ਐਫਆਈਆਰ ਵੀ ਕੱਟ ਕੇ ਦੇ ਦਿੱਤੀ ਗਈ, ਕੱਟ ਦਿੱਤੀ ਗਈ ਹੈ ਉਹਨਾਂ 12 ਮੁਲਾਜ਼ਮਾਂ ਨੂੰ। ਉਹ 12 ਮੁਲਾਜ਼ਮ ਸਸਪੈਂਡ ਵੀ ਹੋ ਚੁੱਕੇ ਨੇ। ਉਹ 12 ਮੁਲਾਜ਼ਮ ਵਾਰ-ਵਾਰ ਕਰਨਲ ਸਾਹਿਬ ਦੀ ਧਰਮ ਪਤਨੀ ਨੂੰ ਫੋਨ ਕਰ ਕਰਕੇ ਉਸ ਕੋਲੋਂ ਮਾਫੀਆਂ ਵੀ ਮੰਗ ਰਹੇ ਨੇ। ਉਸ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਵਾਇਰਲ ਹੋ ਰਹੀਆਂ ਨੇ।
ਜੇਕਰ ਉਹ ਸੀਸੀਟੀਵੀ ਦੀ ਜਿਹੜੀ ਫੁਟੇਜ ਹੈ, ਉਹ ਕੈਮਰਿਆਂ ਦੀ ਜਿਹੜੀ ਫੁਟੇਜ ਹੈ, ਜੇਕਰ ਉਹ ਸਹੀ ਹੈ ਤਾਂ ਫਿਰ ਕਾਰਵਾਈ ਕਿਸ ਤੇ ਆਵੇਗੀ? ਕਿਉਂਕਿ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ ਕਿ ਕਰਨਲ ਜਿਹੜੇ ਬਾਠ ਨੇ, ਉਹਨਾਂ ਦੇ ਲੜਕੇ ਵੱਲੋਂ ਪਹਿਲਾਂ ਥੱਪੜਬਾਜ਼ੀ ਕੀਤੀ ਗਈ ਐਸਐਚਓ ਰਣੀਕੇ ਨੂੰ। ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਕਰਨਲ ਬਾਠ ਦੀ ਜਿਹੜੀ ਧਰਮ ਪਤਨੀ ਹੈ, ਉਹ ਲਗਾਤਾਰ ਡੀਸੀ ਦੇ ਦਫ਼ਤਰ ਦੇ ਅੱਗੇ ਧਰਨਾ ਲਾ ਕੇ ਬੈਠੀ ਹੈ। ਉਹ ਕਹਿੰਦੀ, ਇਕੱਲੇ ਮੇਰੇ ਬੱਚੇ ਦੀ ਗੱਲ ਨਹੀਂ ਹੈ, ਪੰਜਾਬ ਪੁਲਿਸ ਨੇ ਅੱਜ ਸਾਡੇ ਬੱਚੇ ਨਾਲ ਕੀਤਾ ਹੈ, ਹਜ਼ਾਰਾਂ ਬੱਚਿਆਂ ਦੇ ਨਾਲ ਹਰ ਰੋਜ਼ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਹੋਵੇਗਾ, ਮੈਂ ਸਿਰਫ ਆਪਣੇ ਇਕੱਲੇ ਬੱਚੇ ਵਾਸਤੇ ਨਹੀਂ ਪ੍ਰੋਟੈਸਟ ਕਰ ਰਹੀ, ਮੈਂ ਪੰਜਾਬ ਦੇ ਵਿੱਚ ਕਿਸੇ ਹੋਰ ਵੀ ਬੱਚੇ ਦੇ ਨਾਲ ਧੱਕਾ ਹੁੰਦਾ ਹੈ, ਪੁਲਿਸ ਵੱਲੋਂ ਨਜਾਇਜ਼ ਜ਼ੁਲਮ ਕੀਤੇ ਜਾਂਦੇ ਨੇ ਤੇ ਮੈਂ ਉਹਨਾਂ ਦੇ ਹੱਕ ਵਿੱਚ ਵੀ ਖੜਾਂਗੀ। ਯਾਨੀ ਕਿ ਕਰਨਲ ਬਾਠ ਦੀ ਜਿਹੜੀ ਵਾਈਫ, ਉਹ ਆਪਣੇ ਪੱਧਰ ਤੇ ਸਹੀ ਹੈ, ਜਿਹੜੇ ਮੁਲਾਜ਼ਮ ਨੇ, ਜਿਹੜੇ ਪੁਲਿਸ ਵਾਲੇ ਨੇ, ਉਹ ਆਪਣੀ ਜਗ੍ਹਾ ਤੇ ਸਹੀ ਨੇ ਕਿ ਪਹਿਲਾਂ ਪਲਟਵਾਰ ਸਾਡੇ ਉੱਤੇ ਕੀਤਾ ਗਿਆ, ਫਿਰ ਅਸੀਂ ਧੱਕਾ ਮੁੱਕੀ ਉਹਨਾਂ ਨਾਲ ਕੀਤੀ। ਧੰਨਵਾਦ।